Qadian Homeopathic Clinic and International Therapy Centre, जो लील कलां रोड सिविल हॉस्पिटल के पास रेड कलर की बिल्डिंग में हम कर रहे हैं। ये कादियां वासियों के लिए बिल्कुल फ्री ऑफ कॉस्ट सर्विस दी जा रही है। उसका फ़ायदा कादियान वासियों को उठाना चाहिए। और हम जर्मन से, थाईलैंड से भी बहुत अच्छी अच्छी थेरेपी, बेड्स थेरेपीज लाए हैं। उसको यूज़ करने से काफ़ी अच्छे रिजल्ट्स आ रहे हैं। न्यूरो थेरेपी, फिजियोथेरेपी और केंजो थेरेपी भी कर रहे हैं, उसका बेनिफिट्स लें।
ਗੁੜ ਤਾਂ ਤੁਸੀਂ ਬਹੁਤ ਖਾਧਾ ਹੋਵੇਗਾ, ਲੇਕਿਨ ਜੋ ਗੁੜ ਪਿੰਡ ਖਾਰਾ ਦੇ ਕੁਲਦੀਪ ਸਿੰਘ ਵੱਲੋਂ ਬਣਾਇਆ ਜਾਂਦਾ ਹੈ, ਉਸ ਦੀ ਗੱਲ ਹੀ ਵੱਖਰੀ ਹੈ। ਲੋਕ ਦੂਰੋਂ ਦੂਰੋਂ ਇਹਨਾਂ ਕੋਲ ਗੁੜ ਲੈਣ ਆਉਂਦੇ ਹਨ, ਇੱਥੋਂ ਤੱਕ ਕਿ ਵਿਦੇਸ਼ਾਂ ਵਿੱਚ ਵੀ ਇਹਨਾਂ ਦਾ ਗੁੜ ਭੇਜਿਆ ਜਾਂਦਾ ਹੈ। ਕਾਦੀਆਂ ਰੇਲਵੇ ਸਟੇਸ਼ਨ ਤੋਂ ਬਿਲਕੁਲ ਨਜ਼ਦੀਕ ਹੀ ਪਿੰਡ ਖਾਰਾ ਵਿਖੇ ਇਹ ਗੁੜ ਤਿਆਰ ਕਰਦੇ ਹਨ ਅਤੇ ਗੁੜ ਬਣਾਉਂਦੇ ਬਣਾਉਂਦੇ ਹੀ ਮੁੱਕ ਜਾਂਦਾ ਹੈ। ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਆਰਡਰ ਇੰਨਾ ਆ ਜਾਂਦਾ ਹੈ ਕਿ ਮੇਰੇ ਕੋਲੋਂ ਤਿਆਰ ਹੀ ਨਹੀਂ ਹੁੰਦਾ। ਉਹਨਾਂ ਦਾ ਕਹਿਣਾ ਹੈ ਕਿ ਮੈਂ ਰੋਜ਼ 1.5 ਕੁਆਂਟਲ ਗੁੜ ਤਿਆਰ ਕਰਦਾ ਹਾਂ, ਜੋ ਕਿ ਹੱਥੋਂ ਹੱਥ ਵਿਕ ਜਾਂਦਾ ਹੈ। ਕਈ ਲੋਕਾਂ ਦੀ ਵਾਰੀ ਵੀ ਨਹੀਂ ਆਉਂਦੀ, ਉਹਨਾਂ ਨੂੰ ਖਾਲੀ ਹੱਥ ਵਾਪਸ ਜਾਣਾ ਪੈਂਦਾ ਹੈ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਹੈ।
ਤੇ ਕੀ ਸਪੈਸ਼ਲ ਹੈ ਗੁੜ ਚ ਤੁਹਾਡੇ?
ਸਪੈਸ਼ਲ ਇਹ ਹੈ ਜੀ, ਅਸੀਂ ਸ਼ੁੱਧ, ਮਤਲਬ ਕੋਈ ਮਿਲਾਵਟ ਨਹੀਂ ਕਰਦੇ। ਸਾਨੂੰ 7 ਸਾਲ ਹੋ ਗਏ ਤੇ ਲਗਾਤਾਰ ਗੁੜ ਬਣਾਉਂਦੇ ਤੇ ਆਪਣੀ ਇਮਾਨਦਾਰੀ ਨਾਲ ਕੰਮ ਕਰੀਦਾ ਏ, ਕੋਈ ਮਿਲਾਵਟ ਨਹੀਂ ਕਰੀਦੀ। ਤੇ ਇਸ ਕਰਕੇ ਆ ਵੀ ਵਿਸ਼ਵਾਸ ਤੇ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਆ, ਠੀਕ ਹੈ ਨਾ? ਤੇ ਇੱਕ ਵਾਰੀ ਕਿਸੇ ਨਾਲ ਮਤਲਬ ਤੁਸੀਂ ਗਲਤ ਕਰੋਗੇ ਤੇ ਆਪੇ ਉਹ ਜੋ ਕੰਮ ਜਿਹੜਾ ਵਾ ਫਿਰ ਮੁੜ ਕੇ ਤੁਹਾਨੂੰ ਪਤਾ ਮੁਸ਼ਕਲ। ਅੱਜ ਕੱਲ੍ਹ ਜ਼ਮਾਨਾ ਬੜਾ ਤੇਜ਼ ਵਾ, ਕਿਸੇ ਨੂੰ ਮਤਲਬ ਬੰਦਾ ਬੇਵਕੂਫ ਨਹੀਂ ਬਣਾ ਸਕਦਾ।
ਕਿੰਨੀ ਦੂਰੋਂ ਆਉਂਦੇ ਨੇ ਲੋਕ?
ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ, ਮੈਨੂੰ ਤਾਂ ਕੋਈ ਮੇਰੇ ਦਿਮਾਗ 'ਚ ਨਹੀਂ ਰਹਿੰਦਾ ਕਿੱਥੋਂ ਕਿੱਥੋਂ ਆਉਂਦਾ, ਅਮਰੀਕਾ, ਕੈਨੇਡਾ ਤੇ ਮਤਲਬ ਐਂਡ ਤੇ ਅਮਰੀਕਾ ਹੀ ਆ ਨਾ। ਉਦੋਂ ਕੋਈ ਤਾਂ ਹੁਣ ਹੈ ਹੀ ਕੋਈ ਨਹੀਂ, ਹੁਣ ਦੁਨੀਆ ਤਾਂ ਗਾੜੀ ਉੱਥੋਂ ਖਤਮ ਹੋ ਜਾਂਦੀ ਹੈ। ਹਾਂਜੀ, ਤੇ ਇਹ ਕਰਕੇ ਮਤਲਬ ਕਈ ਦੂਰ ਵਾਲੇ ਵਿਚਾਰੇ ਰਹਿ ਹੀ ਜਾਂਦੇ ਆ, ਉਹਨਾਂ ਨੂੰ ਤਾਂ ਮਿਲਦਾ ਹੀ ਨਹੀਂ ਨਾ। ਕੋਈ ਜਿੰਨਾ ਦੂਰੋਂ ਆਉਣਾ, ਉਹ ਤੇ ਮਤਲਬ ਕੋਈ 50 ਕਿਲੋ ਕੁਆਂਟਲ ਮੰਗਦਾ, ਫਿਰ ਇੰਨਾ ਸਾਡੇ ਕੋਲ ਹੁੰਦਾ ਨਹੀਂਗਾ ਇਕੱਠਾ। ਤੇ ਲੋਕਲ ਜਿਹੜੇ ਆ ਕਸਟਮਰ ਥੋੜੇ ਥੋੜੇ 5 ਕਿਲੋ, ਕੋਈ 10 ਕਿਲੋ ਆਏ, 7 ਕਿਲੋ ਆਏ, ਤਾਂ ਮਸਾਂ ਉਹੀ ਚੱਲਦਾ। ਦਈਦਾ ਦੂਰ ਵਾਲਿਆਂ ਨੂੰ, ਪਰ ਇਹ ਆ ਵੀ ਉਹ ਟਾਈਮ ਲੈ ਕੇ ਉਹਨਾਂ ਆਉਣਾ ਪੈਂਦਾ। ਇਹ ਕਰਕੇ ਮੈਂ ਇਹਨਾਂ ਦੇ ਲੱਭਦਾ ਹੀ ਨਹੀਂ ਕਿ ਮੁੱਕ ਕਾਹਦਾ ਜਾਂਦਾ ਜੀ, ਇਕੱਠਾ ਨਹੀਂ, ਗੱਲਾ ਗੱਲਾ ਹੀ ਲੈ ਜਾਂਦੇ ਬਸ ਜੀ। ਅਸੀਂ 1.5 ਕੁਆਂਟਲ ਬਣਾਉਣੇ ਰੋਜ਼। ਮੈਂ ਨਾ ਲੱਭਦਾ ਹੀ ਨਹੀਂ ਤੇ ਕਦੋਂ ਵਾਲੇ। ਅਸੀਂ ਨਵੰਬਰ ਚ ਕਰਦੇ ਹਾਂ ਫਿਰ। ਮਾਰਚ ਤੱਕ ਬਸ ਚੱਲਣਾ, 10-15 ਮਾਰਚ ਤੱਕ। ਗੰਨਾ ਅਸੀਂ ਆਪਣਾ ਹੀ ਗੰਨਾ ਮੁੱਲ ਨਹੀਂ ਲੈਂਦੇ ਆਪਾਂ। ਜਦੋਂ ਗੰਨਾ ਸਾਡਾ ਖਤਮ ਹੋ ਗਿਆ, ਅਸੀਂ ਬੰਦ ਕਰ ਦੇਣਾ।
ਅਸਲੀ ਗੁੜ ਦੀ ਕੀ ਪਛਾਣ ਹੈ?
ਅਸਲੀ ਗੁੜ ਦੀ ਇਹ ਪਛਾਣ ਹੈ ਵੀ ਸਭ ਤੋਂ ਪਹਿਲਾਂ ਤੇ ਇਹ ਹੈ ਵੀ ਇਹ ਗੰਨੇ ਦੀ ਕੁਆਲਿਟੀ ਤੇ ਸਾਰਾ ਡਿਪੈਂਡ ਹੈ। ਜੇ ਤੁਹਾਡੀ ਗੰਨੇ ਦੀ ਕੁਆਲਿਟੀ ਸਹੀ ਹੈ ਤੇ ਗੁੜ ਸਹੀ ਬਣੂਗਾ। ਜੇ ਤੁਹਾਡੀ ਗੰਨੇ ਦੀ ਕੁਆਲਿਟੀ ਨਹੀਂ ਸਹੀ ਤੇ ਗੁੜ ਤੁਹਾਡਾ ਜੋ ਮਰਜ਼ੀ ਕਰ ਲਓ, ਨਹੀਂ ਤੇ ਤੁਹਾਨੂੰ ਫਿਰ ਕੋਈ ਨਾ ਕੋਈ ਘਾਹ ਮਾਹ ਕਰਨਾ ਹੀ ਪੈਣਾ। ਇਹ ਕਰਕੇ ਆ ਵੀ ਉਹ ਸੌਦਾ ਸਸਤਾ, ਸੋ ਸਸਤਾ ਮਿਲ ਜਾਂਦਾ ਤੇ ਪੈਸੇ ਚੰਗੇ ਬਣ ਜਾਂਦੇ ਆ। ਅੱਜ ਕੱਲ੍ਹ ਤੁਹਾਨੂੰ ਪਤਾ ਪੈਸੇ ਦਾ ਗੇਮ ਹੀ ਪੈਸੇ ਚੱਲਣ ਡਈ ਆ। ਤੇ ਬਾਕੀ ਇਹ ਵੀ ਚਲੋ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਇਮਾਨਦਾਰੀ ਆ।
ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਨਾ, ਕਈ ਥਾਵਾਂ ਤੋਂ ਲੋਕ ਗੁੜ ਲੈਂਦੇ ਨੇ, ਤੇ ਉਹ ਕੀ ਪਛਾਣ ਰੱਖਣ?
ਮਤਲਬ ਮੈਂ ਹੁਣ ਕਿਸੇ ਬਾਰੇ ਨਹੀਂ ਕੁਝ ਆਖ ਸਕਦਾ ਜੀ। ਜੋ ਦੇਖੋ, ਇਹ ਆ ਵੀ ਪਛਾਣ ਨਹੀਂ, ਤੇ ਸਾਰਿਆਂ ਨੂੰ ਨਹੀਂ ਆ ਸਕਦੀ ਪਛਾਣ ਸ਼ੁੱਧ ਗੁੜ ਦੀ। ਮਤਲਬ ਇਹ ਆ ਵੀ ਬਹੁਤ ਵਿਰਲੇ ਜਿਹੜੇ ਚੰਦ ਬੰਦੇ ਆ ਜਿਹੜੇ ਉਹ ਪਛਾਣ ਕਰ ਸਕਦੇ, ਸਾਰੇ ਨਹੀਂ ਪਛਾਣ ਕਰ ਸਕਦੇ। ਹਾਂਜੀ, ਹਾਂਜੀ, ਗੁੜ ਦੀ ਮਤਲਬ ਜਿਹੜਾ ਬੰਦਾ ਜ਼ਿਮੀਂਦਾਰ ਗੁੜ ਕੱਢਦਾ, ਉਹੀ ਪਛਾਣ ਸਕਦਾ ਵੀ ਇਹ ਸਹੀ ਹੈ ਜਾਂ ਗਲਤ ਹੈ। ਕਸਟਮਰ ਸਾਡਾ 80 ਰੁਪਏ ਚੱਲ ਰਿਹਾ, 100 ਰੁਪਏ ਸ਼ੱਕਰ ਆ। ਤੇ ਜ਼ਿਆਦਾ ਕਸਟਮਰ ਨਹੀਂ ਮਤਲਬ ਕਰ ਸਕਦੇ ਪਛਾਣ। ਹਾਂਜੀ, ਹਾਂਜੀ।
ਮੇਰਾ ਨਾਮ ਪ੍ਰੇਮਪਾਲ ਆ ਜੀ। ਮੇਰੀ ਸ਼ਾਪ ਆ ਸਤਿਗੁਰੂ ਟਿੰਬਰ ਐਂਡ ਪਲਾਈਵੁੱਡ ਸਟੋਰ, ਭੈਣੀ ਰੋਡ ਤੇ। ਇੱਥੇ ਮੈਂ ਗੁੜ ਲੈਣ ਆਇਆ ਇਹਨਾਂ ਕੋਲ। ਗੁੜ ਬਹੁਤ ਸਪੈਸ਼ਲ ਆ ਔਰ ਬੜੀ ਦੂਰ ਦੂਰ ਤੋਂ ਇੱਥੇ ਗੁੜ ਲੈਣ ਆਉਂਦੇ ਆ। ਪਿਓਰ ਗੁੜ ਵਾ, ਕਿਸੇ ਤਰ੍ਹਾਂ ਦੀ ਬਿਨਾਂ ਮਿਲਾਵਟ ਤੋਂ। ਅਕਸਰ ਲੈ ਕੇ ਜਾਂਦੇ ਆ ਜੀ, ਬੜੀ ਦੂਰ ਦੂਰ ਭੇਜਦੇ ਵੀ ਆ। ਜਿਨ੍ਹਾਂ ਨੂੰ ਇੱਕ ਵਾਰ ਭੇਜਿਆ ਸੱਜਣ ਮਿੱਤਰਾਂ ਨੂੰ, ਉਹਨਾਂ ਨੇ ਦੁਬਾਰਾ ਫੇਰ ਡਿਮਾਂਡ ਕੀਤੀ ਔਰ ਉਹਨਾਂ ਵਾਸਤੇ ਲੈਣ ਆਇਆ।
ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਹਾਂਜੀ, ਮੇਰਾ ਨਾਮ ਦਾਨਿਸ਼ ਹੈ ਜੀ। ਮੈਂ ਕਾਦੀਆਂ ਤੋਂ ਹੀ ਹਾਂ ਜੀ। ਤੇ ਭਾਜੀ ਹੋਣਾਂ ਕੋਲ ਲੈਂਦੇ ਰਹੀਦਾ ਜੀ ਗੁੜ ਅਕਸਰ ਹੀ ਆਪਾਂ, ਸ਼ੱਕਰ ਵੀ ਵਰਤੀ ਦੀ ਹੈ ਤੇ ਬਹੁਤ ਵਧੀਆ ਕੁਆਲਿਟੀ ਹੁੰਦੀ ਭਾਜੀ ਹੋਣਾਂ ਦੀ। ਤੇ ਕਾਦੀਆਂ ਤੋਂ ਜਿੰਨੇ ਲਾਗੇ ਚਾਗੇ ਨੇ ਲੋਕ ਆਪਣੇ, ਬਹੁਤ ਭਾਜੀ ਹੋਣਾਂ ਕੋਲ ਵਿਜ਼ਿਟ ਕਰਦੇ ਆ, ਸਮਾਨ ਕਾਫੀ ਖੜਦੇ ਆ ਇਹਨਾਂ ਕੋਲ, ਗੁੜ ਸ਼ੱਕਰ ਹਨਾ। ਤੇ ਵਧੀਆ ਭਾਜੀ, ਬਹੁਤ ਵਧੀਆ ਜੀ। ਤੇ ਵਧੀਆ ਭਾਜੀ, ਕਾਫੀ ਸਾਫ ਸੁਥਰੇ, ਵਧੀਆ, ਚਲੋ ਚੰਗੇ ਤਰੀਕੇ ਨਾਲ ਬਣਾਉਂਦੇ ਆ। ਤੇ ਵਧੀਆ ਭਾਜੀ, ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, ਵਧੀਆ ਬਣਾਉਂਦੇ ਆ। ਹਾਂਜੀ।
ਬੜੀ ਕਿਰਪਾ ਤੁਹਾਡੀ ਜੀ, ਬੜੀ ਗੁਰੂ ਮਹਾਰਾਜ ਦੀ ਕਿਰਪਾ ਤੇ ਚੜ੍ਹਦੀ ਕਲਾ ਉਹਦੀ, ਉਹਨਾਂ ਸਿਰ ਤੇ ਹੱਥ ਰੱਖਿਆ। ਇਹਨਾਂ ਪ੍ਰੇਮੀਆਂ ਨੂੰ ਮਿਲਣ ਵਾਸਤੇ ਆ ਜਾਈਦਾ ਸੀ। ਇਹਨਾਂ ਨਾਲ ਸਾਡਾ ਪਿਆਰ ਆ, ਪਰ ਇਹਨਾਂ ਦਾ ਗੁੜ ਬੜੀ ਬੜੀ ਦੂਰ ਤੱਕ, England, America, Canada, Dubai, special ਦੁਨੀਆ ਤੋਂ ਲੈਣ ਆਉਂਦੀ ਹੈ ਇਹਨਾਂ ਕੋਲ। ਪਹਿਲਾਂ ਡਿਮਾਂਡ ਕਰ ਜਾਂਦੇ ਆ ਵੀ 15-20 ਕਿਲੋ ਜੋ ਵੀ ਗੁੜ ਲੈਣਾ, ਉਹ ਡਿਮਾਂਡ ਕਰਕੇ ਜਾਂਦੇ ਆ। ਤੇ ਫਿਰ ਉਹਨਾਂ ਵਾਸਤੇ ਸ਼ੱਕਰ, ਗੁੜ ਜੋ ਹੈ, ਉਹ ਇਹ ਤਿਆਰ ਕਰਕੇ ਦਿੰਦੇ ਆ। ਬਹੁਤ ਚੰਗੇ ਆਦਮੀ ਆ, ਰੱਬ ਨੂੰ ਮੰਨਣ ਵਾਲੇ ਆ, ਰੱਬ ਕੋਲੋਂ ਡਰਨ ਵਾਲੇ ਆ। ਇਹ ਕਰਕੇ ਇਹਨਾਂ ਤੇ ਕਿਰਪਾ ਤੇ ਇਹ ਕਰਕੇ ਸਮਾਂ ਬੜਾ ਨਾਜ਼ੁਕ ਹੈ ਤੇ ਸਮੇਂ ਨਾਜ਼ੁਕ ਦੇ ਵਿੱਚ ਸੱਚ ਬੋਲਣ ਵਾਲੇ ਨੂੰ ਮਾਰ ਪੈਂਦੀ।
ਸੱਚ ਕੋਈ ਬੋਲਦਾ ਨਹੀਂ, ਕਿਉਂਕਿ ਸੱਚ ਬੜੀ ਦੂਰ ਆ। ਸੱਚ ਦੇ ਵਿੱਚ ਸ਼ਿਵ ਜੀ ਮਹਾਰਾਜ ਨੂੰ ਕਿਸੇ ਮੰਨਿਆ ਨਹੀਂ, ਰਾਮ ਜੀ ਨੂੰ 14 ਸਾਲ ਦਾ ਬਨਵਾਸ, ਕ੍ਰਿਸ਼ਨ ਜੀ ਨੂੰ ਮਾਖਣ ਚੋਰ ਤੇ ਗਵਾਲਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਪਰਿਵਾਰ ਵਾਰ ਦਿੱਤਾ। ਇਹ ਕਰਕੇ ਕੋਈ ਵਿਰਲਾ ਹੀ ਜਾਣਦਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕਰੋੜਾਂ 'ਚ ਇੱਕ ਕਰਮਾਂ ਵਾਲਾ ਹੁੰਦਾ। ਇਹ ਕਰਕੇ ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਤੁਹਾਨੂੰ। ਤੇ ਤੁਸੀਂ ਇੱਥੇ ਪਤਾ ਲੈਣ ਵਾਸਤੇ ਆਏ ਜੇ ਜਾਂ ਗੁੜ ਲੈਣ ਵਾਸਤੇ ਆਏ ਜੇ, ਇਹ ਖਾਓਗੇ ਤੇ ਤੁਹਾਨੂੰ ਪਤਾ ਚੱਲੇਗਾ ਵੀ ਇਹ 'ਚ ਕੀ ਤੱਤ ਆ, ਕੀ ਗੁਣ ਨੇ। ਇਹ ਤੇ ਬੋਲਣ ਨਾਲ ਨਹੀਂ ਗੱਲ ਬਣਦੀ, ਜ਼ਬਾਨ ਤੇ ਰੱਖਣ ਨਾਲ ਹੀ ਗੱਲ ਬਣਨੀ ਹੈ। ਇਹ ਪਤਾ ਲੱਗਾ ਜੀ ਇਹਦੇ ਵਿੱਚ ਕੀ ਗੁਣ ਨੇ, ਕੀ ਇਹਦੀ ਕੁਆਲਿਟੀ ਹੈ, ਹੋਰਾਂ ਤੇ ਕੋਈ ਚੀਜ਼ ਦਾ ਨਹੀਂ ਪਤਾ ਲੱਗਣਾ। ਇਸ ਕਰਕੇ ਗੁਰੂ ਕਿਰਪਾ ਕਰੇ, ਤੁਹਾਡੇ ਤੇ ਚੜ੍ਹਦੀ ਕਲਾ ਬਖਸ਼ੇ, ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਹਾਡੇ ਪਰਿਵਾਰ ਤੇ ਕਿਰਪਾ ਰੱਖੇ ਮਹਾਰਾਜ। ਤੇ ਮੇਰੇ ਕੋਲ ਤੇ ਇਹੋ ਆਸ਼ੀਰਵਾਦਾਂ ਨੇ ਬੇਟਾ, ਗੁਰੂ ਚੜ੍ਹਦੀ ਕਲਾ ਬਖਸ਼ੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।